ਸੋ ਦੇਸ਼ ਦੀ ਰਾਜਧਾਨੀ ਵਿੱਚ ਨਵੀਂ ਬਣੀ ਸੰਸਦ ਦੇ ਵਿੱਚ ਪਾਣੀ ਵੜ ਚੁੱਕਾ ਹੈਗਾ ਆ। ਥੋੜੇ ਥੋੜੇ ਬੂੰਦਾਂ ਪਾਣੀ ਦੀਆਂ ਸੰਸਦ ਦੇ ਵਿੱਚ ਜਿਹੜੀ ਗਈਆਂ ਡਿੱਗਦੀਆਂ ਹੀ ਦਿਖਾਈ ਦਿੰਦੀਆਂ ਪਈਆਂ। ਅੰਦਰ ਹੀ ਸੰਸਦਾਂ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਕਿ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਵੀਹ ਹਜ਼ਾਰ ਕਰੋੜ ਦੇ ਆਸ-ਪਾਸ ਦੀ ਲਾਗਤ ਦੇ ਨਾਲ ਨਵੀਂ ਇਹ ਇਮਾਰਤ ਬਣੀ ਸੀ ਸੰਸਦ ਦੀ, ਜਿਹਦੇ ਵਿੱਚ ਸਾਰੇ ਹੀ ਮੈਂਬਰ ਆਫ ਪਾਰਲੀਮੈਂਟ ਔਰ ਦੇਸ਼ ਦੇ ਵੱਡੇ ਜਿਹੜੇ ਹੈਗੇ ਲੀਡਰ ਉਹ ਬਹਿ ਕੇ ਜਿਹੜੇ ਹੈਗੇ ਸੀ ਉੱਥੇ ਗੱਲਬਾਤ ਕਰਦੇ ਸੀ ਕਿ ਸੰਸਦ ਦੇ ਵਿੱਚ ਅਹਿਮ ਮੁੱਦਿਆਂ ਤੇ ਇੱਕ ਦੂਜੇ ਦੇ ਨਾਲ ਜਿਹੜੀ ਹੈਗੀ ਵਿਚਾਰ ਵਟਾਂਦਰਾ ਕਰਦੇ ਸੀ। ਲੇਕਿਨ ਹੁਣ ਜਦੋਂ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋ ਗਿਆ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਪਾਣੀ ਜਿਹੜਾ ਹੈਗਾ ਆ ਉਹ ਨਵੀਂ ਬਣੀ ਸੰਸਦ ਦੇ ਵਿੱਚ ਡਿੱਗਦਾ ਦਿਖਾਈ ਦਿੰਦਾ ਪਿਆ। ਤੁਹਾਨੂੰ ਬਾਲਟੀ ਵੀ ਦਿਖਾਉਂਦੇ ਪਏ, ਜਿਸ ਤੋਂ ਬਾਅਦ ਉੱਥੋਂ ਦੇ ਕੁਝ ਸਾਂਸਦਾਂ ਵੱਲੋਂ ਵੀਡੀਓ ਬਣਾ ਕੇ ਜਿਹੜੀ ਸੋਸ਼ਲ ਮੀਡੀਆ ਉੱਤੇ ਅਪਡੇਟ ਵੀ ਕਰ ਦਿੱਤੀ ਗਈ ਕਿ ਨਾਲ ਇਹ ਵੀ ਕਿਹਾ ਗਿਆ ਕਿ ਇੰਨੇ ਜ਼ਿਆਦਾ ਪੈਸੇ ਲਾਉਣ ਤੋਂ ਬਾਵਜੂਦ ਵੀ ਅੰਦਰ ਪਾਣੀ ਵੜ ਗਿਆ। ਕਿਤੇ ਨਾ ਕਿਤੇ ਬਹੁਤ ਹੀ ਆਪਣੇ ਆਪ ਦੇ ਵਿੱਚ ਇੱਕ ਹੈਰਾਨੀ ਵਾਲੀ ਗੱਲ ਹੈਗੀ ਆ। ਉੱਥੇ ਨਾਲ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਲਗਾਤਾਰ ਹੁਣ ਅੱਜ ਜਿਹੜਾ ਹੈਗਾ ਸਵੇਰ ਤੋਂ ਤੜਕੇ ਤੋਂ ਬਾਰਿਸ਼ ਪੈਂਦੀ ਪਈ ਗਈ ਆ। ਬਹੁਤ ਸਾਰੇ ਰੋਡਾਂ ਦੇ ਉੱਤੇ, ਬਹੁਤ ਸਾਰੇ ਸ਼ਹਿਰਾਂ ਦੇ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਚੁੱਕਿਆ, ਜਿੰਨਾ ਲੋਕਾਂ ਦਾ ਜਨਜੀਵਨ ਜਿਹੜਾ ਹੈਗਾ ਉਹ ਅਸਤ ਵਿਅਸਤ ਹੋ ਚੁੱਕਾ ਹੈਗਾ ਆ।